ਭਾਜੀ 7 ਵਜੇ ਮਤਲਬ ਕਿ ਧਾਰਾਂ ਧੁਰਾਂ ਕੱਢ ਕੇ ਤੇ ਡੰਗਰ ਅੰਦਰ ਪੱਠੇ ਪਾ ਕੇ ਬੰਨ੍ਹ ਕੇ ਘਰ ਦੇ ਨਾਲ ਹੀ ਘਰ ਆ, ਪਿੱਛੇ ਚਲ ਗਏ। ਤੇ 10 ਕੁ ਵਜੇ ਮਤਲਬ ਗੁਆਂਢੀਆਂ ਦਾ ਫੋਨ ਆਇਆ ਵੀ ਅੰਦਰੋਂ ਬਹੁਤ ਜ਼ਿਆਦਾ ਧੂੰਆਂ ਨਿਕਲਣ ਡਿਆ ਤੇ ਪਤਾ ਨਹੀਂ ਲੱਗਾ ਵੀ ਕਿੱਦਾਂ ਅੱਗ ਲੱਗ ਗਈ ਤੇ ਜਿਹੜੇ 8 ਤੋਂ 10 ਡੰਗਰ ਨੇ ਉਹ ਮਰ ਗਏ।
ਕਿੰਨੇ ਦੁਧਾਰੂ ਕਿੰਨੇ ਸਨ ਇਹਦੇ ਵਿੱਚ?
ਦੁਧਾਰੂ ਇਹਨਾਂ 'ਚ 4 ਡੰਗਰ ਦੁਧਾਰੂ ਤੇ ਬਾਕੀ 7-7 ਮਹੀਨੇ ਦੇ ਗੱਭਣ।
ਕਾਰਨ ਦਾ ਪਤਾ ਲੱਗਾ?
ਨਹੀਂ, ਕਾਰਨ ਦਾ ਨਹੀਂ ਪਤਾ ਲੱਗਾ ਜੀ ਕੀ ਹੋਇਆ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੇ ਬਹੁਤ ਜ਼ਿਆਦਾ ਜੀ।
ਜਿੱਥੇ ਬੇਜ਼ਬਾਨੇ ਗਏ ਤੁਹਾਡਾ ਵੀ ਸੀ, ਕਿਉਂਕਿ ਪੁੱਤਾਂ ਵਾਂਗ ਆਪਾਂ ਜਦੋਂ ਪਸ਼ੂ ਰੱਖਦੇ ਹਾਂ।
ਹਾਂਜੀ, ਤੁਹਾਨੂੰ ਪਤਾ ਹੀ ਆਪਾਂ ਸਾਰੇ ਜ਼ਿਮੀਂਦਾਰਾਂ ਨੂੰ ਵੀ ਆਪਣਾ ਡੰਗਰਾਂ ਦੇ ਸਿਰ ਤੇ ਹੀ ਹੁੰਦਾ ਜੀ, ਇਹੋ ਹੀ ਇੱਕ ਆਪਣਾ ਰੁਜ਼ਗਾਰ ਵਾ, ਇਹਦੇ ਸਿਰ ਤੇ ਆਪਣਾ ਸਰਕਲ ਚੱਲਦਾ ਜੀ।
ਆਏ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਕੋਈ?
ਨਹੀਂ, ਹਾਲੇ ਤੱਕ ਤੇ ਨਹੀਂ ਕੋਈ ਪਹੁੰਚਿਆ।
ਦੱਸਿਆ ਕੋਈ ਦੱਸਿਆ ਕਿਸੇ ਨੇ?
ਹਾਂਜੀ, ਫੋਨ ਕੀਤਾ ਉੱਦਾਂ ਹੋਈ ਮੁਲਾਜ਼ਮ ਨਾਲ ਗੱਲ, ਆਉਂਦੇ ਆਉਂਦੇ।
ਸਭ ਤੋਂ ਜਿਹੜੀ ਦੁੱਖ ਵਾਲੀ ਗੱਲ ਹੈ ਕਿ ਇਹ ਪਿੰਡ ਹੜ੍ਹ ਦੇ ਪ੍ਰਭਾਵ ਹੇਠ ਵੀ ਆਇਆ, ਹੜ੍ਹ ਨਾਲ ਵੀ ਇੱਥੇ ਕਾਫੀ ਨੁਕਸਾਨ ਹੋਇਆ ਸੀ ਤੁਹਾਡਾ।
ਹਾਂਜੀ, ਜਦੋਂ ਪਾਣੀ ਆਇਆ ਜੀ ਸਾਡੀ ਫਸਲ ਹਾਂਜੀ ਬਿਲਕੁਲ ਹੀ ਨਸ਼ਟ ਹੋ ਗਈ, ਹਾਲੇ ਤੱਕ ਉਹਦਾ ਵੀ ਕੁਛ ਨਹੀਂ ਮਿਲਿਆ ਤੇ ਆਪਾਂ ਤਾਂ ਹਾਲੇ ਉਹਦੇ ਨਹੀਂ ਉੱਠੇ ਕਿ ਇਹ ਹੋਰ ਜ਼ਿਆਦਾ ਵੱਡਾ ਹੋ ਗਿਆ, ਨੁਕਸਾਨ ਬਹੁਤ ਜ਼ਿਆਦਾ ਭਾਰੀ ਹੋ ਗਿਆ।
ਜਦੋਂ ਪਿਛਲੇ ਵੀ ਹੋਇਆ ਸੀ।
ਬਾਕੀ ਜੇ ਕੋਈ ਵੀਰ ਚਾਹੁੰਦਾ ਹੋਵੇ ਤੇ ਆਪਣਾ ਆਣ ਕੇ ਵੇਖ ਸਕਦਾ, ਕਿਉਂਕਿ ਪਹਿਲਾਂ ਫਸਲ ਵੀ ਜਿਹੜੀ ਆ ਉਹ ਵੀ ਇੱਕਦਮ ਬਰਬਾਦ ਹੋ ਗਈ ਸੀ।
ਪਰ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਭਾਜੀ ਤੁਸੀਂ ਕੋਈ 14 ਤੋਂ 16 ਲੱਖ ਦਾ ਮੰਨ ਕੇ ਚੱਲੋ ਜੀ, ਕਿਉਂਕਿ ਪਹਿਲਾਂ ਫਸਲ ਦਾ ਵੀ ਬਹੁਤ ਹੋਇਆ, ਹੁਣ ਆਹ ਡੰਗਰਾਂ ਦਾ ਜਾਂ 14 ਤੋਂ 16 ਲੱਖ ਦਾ ਇਹੀ ਨੁਕਸਾਨ। ਦੋ ਮੱਝਾਂ ਜਿਹੜੀਆਂ ਹੋਣੀ ਕੁਝ ਸਮਾਂ ਪਹਿਲਾਂ ਜਿਹੜੀਆਂ 4.5 ਲੱਖ ਦੀਆਂ ਲਿਆਂਦੀਆਂ ਸੀ ਤੇ ਦੁੱਧ ਦਾ ਹਾਂਜੀ ਕੁਛ ਵਾ ਤੋਂ ਮਹੀਨਾ ਕੀ ਹੋਇਆ ਜੀ ਹਾਲੇ।
ਅੱਛਾ, ਕੁਛ ਦਿਨ ਮੈਂ ਦੇਖਣ ਬੱਕਰਾ ਵੀ ਆ, ਡੋਗੀ ਵੀ ਆ, ਛੋਟੇ ਹੋਰ ਵੀ ਛੋਟੀਆਂ ਝੋਟੀਆਂ ਵੀ ਸੀ ਤੁਹਾਡੇ ਕੋਲ ਹੈਗੀਆਂ ਹਨਾ?
ਹਾਂਜੀ, ਬੱਕਰਾ ਵੀ ਆ, ਹਾਂਜੀ ਡੋਗੀ ਵੀ ਆ, ਝੋਟੀਆਂ ਹਾਂਜੀ, ਤੇ ਬੱਕਰੇ ਵੀ ਪਾਲਿਆ ਸੀ। ਹਾਂਜੀ, ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ ਜੀ।
ਸਰਕਾਰ ਕੋਲੋਂ?
ਸਰਕਾਰ ਕੋਲ ਇਹੋ ਹੀ ਜੀ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਤੁਹਾਨੂੰ ਪਤਾ ਅੱਗੇ ਕਿਸਾਨੀ ਤੇ ਅੱਗੇ ਠਾਹ ਨੂੰ ਜਾਣ ਡਈ ਆ, ਤੇ ਆਪਾਂ ਕੋਈ ਨਾ ਕੁਝ ਕਰੀਏ, ਨਾਲ ਸਹਾਇਤਾ ਮਾਲੀ ਸਹਾਇਤਾ ਕਰੀਏ।
ਹਾਂਜੀ ਵਜੀਤ ਸਿੰਘ ਜੀ, ਤੁਸੀਂ ਕਿੱਥੇ ਸੀਗੇ ਜਦੋਂ ਇਹ ਲੱਗੀ ਅੱਗ, ਜਦੋਂ ਘਟਨਾ ਵਾਪਰੀ?
ਅਸੀਂ ਪੱਠੇ ਪੁੱਠੇ ਪਾ ਕੇ 7 ਵਜੇ ਨਾਲ ਆਪਣੇ ਘਰ ਅੰਦਰ ਚਲੇ ਗਏ ਹਾਂ।
ਕਿੰਨੀ ਕੁ ਦੂਰ ਆ ਛੱਡ ਤੋਂ ਘਰ?
ਇੱਥੋਂ ਕੋਈ 100 ਕੁ ਮੀਟਰ ਦੀ ਦੂਰੀ ਹੈ, ਨਾਲ ਹੀ ਬੈਕ ਸਾਈਡ ਤੇ ਘਰ ਹੈ ਸਾਡਾ।
ਅੱਛਾ, ਨਾਲ
ਤੇ ਹਾਂਜੀ, ਤੇ ਸਾਨੂੰ ਅੱਗ ਦਾ ਕਾਰਨ ਦਾ ਕੋਈ ਪਤਾ ਨਹੀਂ ਚੱਲਿਆ। ਸਾਨੂੰ ਗੁਆਂਢੀ ਨੇ ਫੋਨ ਕੀਤਾ ਵੀ ਤੁਹਾਡੀ ਹਵੇਲੀ ਚੋਂ ਧੂੰਆਂ ਬਹੁਤ ਜ਼ਿਆਦਾ ਨਿਕਲਣ ਡਿਆ। ਜਦੋਂ ਅਸੀਂ ਆਣ ਕੇ ਵੇਖਿਆ ਤੇ ਧੂੰਆਂ ਬਹੁਤ ਜ਼ਿਆਦਾ ਸੀ, ਡੰਗਰ ਜਿਹੜੇ ਸੀ ਉਹ ਸਾਰੇ ਹੀ ਮਰ ਚੁੱਕੇ ਸੀ।
ਤੁਹਾਡੇ ਆਉਂਦਿਆਂ ਨੂੰ ਡੰਗਰ ਸਾਰਿਆਂ ਦੀ ਮੌਤ
ਤੇ ਸਾਰੇ ਡੰਗਰਾਂ ਦੀ ਮੌਤ ਹੋ ਚੁੱਕੀ ਸੀ ਤੇ ਅੱਗ ਬਹੁਤ ਜ਼ਿਆਦਾ ਸੀ ਉਸ ਟਾਈਮ।
ਡੋਗੀ ਦੀ ਵੀ ਮੌਤ ਹੋ ਗਈ।
ਡੋਗੀ ਦੀ ਮੌਤ ਹੋ ਗਈ, ਇੱਕ ਬੱਕਰਾ ਨਿੱਕਾ ਜਿਹਾ ਲੇਲਾ, ਉਹਦੀ ਵੀ ਮੌਤ ਹੋ ਚੁੱਕੀ ਸੀ। ਤੇ ਕਿਉਂਕਿ ਅਸੀਂ ਅੱਗੇ ਬਹੁਤ ਪਛੜੇ ਹੋਏ ਹਾਂ, ਸਾਡੇ ਹੜ੍ਹ ਦੇ ਬਹੁਤ ਮਾਰ ਵੱਜੀ ਆ, ਫਸਲਵਾੜੀ ਦਾ ਬਿਲਕੁਲ ਨੁਕਸਾਨ ਹੋ ਚੁੱਕਾ ਸੀ। ਇੱਕ ਦੁੱਧ ਦੇ ਸਿਰ ਤੋਂ ਆਪਣਾ ਖਰਚਾ ਚਲਾਉਣ ਡੇ ਹਾਂ, ਗੁਜ਼ਾਰਾ ਵਜ਼ਾਰਾ ਚੱਲਣ ਡਿਆ ਸੀ, ਪਰ ਹੁਣ ਇਹ ਵੀ ਨੁਕਸਾਨ ਹੋ ਗਿਆ। ਹੁਣ ਸਾਨੂੰ ਕੋਈ ਆਸ ਨਹੀਂ ਆ ਕਿ ਅਸੀਂ ਕਿਸ ਤਰ੍ਹਾਂ ਆਪਣੇ ਘਰ ਦਾ ਅਗਲਾ ਖਰਚਾ ਤੋਰਨਾ।